ਇਸ ਸਮੇਂ?
ਸਰ, ਮੇਰਾ ਨਾਮ ਰੈਪਟਨ ਬੇਦੀ ਐਡਵੋਕੇਟ ਹੈ। ਮੈਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਮੈਂ ਪ੍ਰੈਕਟਿਸ ਕਰਦਾ। ਇਸ time sir Model Town Patiala area ਦੇ ਵਿੱਚ ਖੜ੍ਹੇ ਹਾਂ ਆਪਾਂ ਤੇ ਮੇਰੇ ਪਿੱਛੇ ਸਾਰੇ ਆਫੀਸਰਸ ਨੇ ਪੰਜਾਬ ਗੌਰਮੈਂਟ ਦੇ, ਕੋਈ ਸੈਂਟਰਲ ਗੌਰਮੈਂਟ ਦਾ ਵੀ ਹੈ। ਤੇ ਸਰ, ਅੱਜ ਦਾ ਜਿਹੜਾ ਆਪ ਆਨਰੇਬਲ ਜਿਹੜੇ ਮੀਡੀਆ ਪਰਸਨ ਨੇ ਇੱਥੇ ਬੁਲਾਉਣ ਦਾ ਪਰਪਸ ਮੇਰਾ ਸਿਰਫ ਇਹ ਹੈ ਕਿ ਪਹਿਲਾਂ ਜਿਹੜਾ ਪ੍ਰਾਇਮਰੀ ਰੀਜ਼ਨ ਹੈ ਇਹ ਰੋਡ, ਮੈਂ ਕੈਮਰਾਮੈਨ ਸਾਹਿਬ ਨੂੰ ਥੋੜ੍ਹਾ ਰਿਕੁਐਸਟ ਕਰੂੰਗਾ ਹਾਂ ਵੀ ਇੱਥੇ ਇਹਦੇ 'ਤੇ ਫੋਕਸ ਕੀਤਾ ਜਾਵੇ।
ਸ਼ੋਰਟ ਚੱਲਦਾ।
ਤੇ ਇਹ ਜਿਹੜਾ ਰੋਡ ਹੈ ਸਰ, ਇਹ ਬਹੁਤ ਹੀ ਖਸਤਾ ਹਾਲਤ ਦੇ ਵਿੱਚ ਹੈ, ਬਹੁਤ ਟੁੱਟਿਆ ਹੋਇਆ ਰੋਡ ਹੈ ਇਹ, ਤੇ ਇਹਨੂੰ ਕੋਈ ਇਹਦੇ 'ਤੇ ਕੋਈ ਐਕਸ਼ਨ ਨਹੀਂ ਲੈ ਰਿਹਾ ਹੈਗਾ ਅੱਜ ਤੱਕ। ਮਤਲਬ ਸਾਨੂੰ 2-2.5 ਸਾਲ ਹੋ ਗਏ ਦੇਖਦੇ ਨੂੰ, ਇਹਦੇ 'ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਸਰਾ ਸਰ ਇਹ ਹੈ ਕਿ ਜਿਹੜੇ ਪੁੱਡਾ ਦੇ ਖਾਲੀ ਪਲਾਟ ਨੇ, ਇੱਥੇ ਦਿਨ ਢਲਣ ਤੋਂ ਬਾਅਦ ਸ਼ਾਮ ਨੂੰ 7 ਵਜੇ ਤੋਂ ਬਾਅਦ ਇੱਥੇ ਕਈ ਗੱਡੀਆਂ ਦੇ ਵਿੱਚ ਵੀ ਕੋਈ ਡਰਿੰਕ ਵਗੈਰਾ ਵੀ ਚੱਲਦੀ ਹੈ, ਹੋਰ ਨਸ਼ੇ ਵੀ ਕਰਦੇ ਹੋਣੇ। ਮੈਂ ਉਹ ਨਸ਼ੇ ਨਹੀਂ ਦੇਖੇ, ਪਰ ਡਰਿੰਕ ਵਗੈਰਾ ਅਸੀਂ ਦੇਖੇ, ਤਾਸ਼ ਵਗੈਰਾ ਵੀ ਖੇਡਦੇ ਆ, ਹੋਰ ਵੀ ਕਈ ਕੰਮ ਚੱਲਦੇ ਆ ਇੱਥੇ। ਇਹਦੇ 'ਤੇ ਕੋਈ ਡਿਪਾਰਟਮੈਂਟ ਦਾ ਕੋਈ ਆਪਣਾ ਪ੍ਰਸ਼ਾਸਨ ਦਾ ਕੋਈ ਇਹਦੇ 'ਤੇ ਕੋਈ ਕੰਟਰੋਲ ਨਹੀਂ ਹੈ। ਇਹ ਮੈਂ ਤੁਹਾਡੇ ਮਾਧਿਅਮ ਦੇ ਥਰੂ ਮੈਂ ਪ੍ਰਸ਼ਾਸਨ ਤੱਕ, ਜਿਹੜੇ ਕਿ ਗਹਿਰੀ ਨੀਂਦ ਦੇ ਵਿੱਚ ਸੁੱਤੇ ਪਏ ਨੇ, ਮੈਂ ਜਗਾਉਣਾ ਚਾਹੁੰਦਾ ਹੈਗਾ ਇਹ ਦੋ ਮੁੱਦਿਆਂ 'ਤੇ। ਇਹ ਮੇਰੇ
ਸਰ, ਪੀਸੀਆਰ ਵਗੈਰਾ ਰਾਊਂਡ ਤੇ ਨਹੀਂ ਜਾਂਦੀ ਇਸ ਏਰੀਏ ਵਿੱਚ ਰਾਤ ਨੂੰ?
ਸਰ, ਪੀਸੀਆਰ ਆਉਂਦੀ ਹੈ, ਨੋ ਡਾਊਟ ਆਉਂਦੀ ਹੈ। ਉਹ ਉਹਨਾਂ ਦਾ ਟਾਈਮਿੰਗ ਕੀ ਹੈ ਕਿ ਇੱਕ 10 ਵਜੇ ਤੋਂ ਲੈ ਕੇ 11 ਵਜੇ ਦੇ ਵਿੱਚ ਇੱਕ ਬਾਈਕ 'ਤੇ ਦੋ ਪੀਸੀਆਰ ਕਾਂਸਟੇਬਲ ਆਉਂਦੇ ਆ, ਉਹ ਰਾਊਂਡ ਲੈ ਕੇ ਤੇ ਚਲੇ ਜਾਂਦੇ ਆ। ਉਹ ਜਿਹੜਾ ਟਾਈਮ ਹੈ, that is not suitable time ਉਸ ਟਾਈਮ ਦੇ ਵਿੱਚ, ਕਿਉਂਕਿ ਇਹ ਜਿਹੜੇ ਗੱਡੀ ਦੇ ਵਿੱਚ ਬੈਠ ਕੇ ਕੋਈ ਨਸ਼ਾ ਵਗੈਰਾ ਕਰਦੇ ਆ, ਉਹ 7 ਵਜੇ ਤੋਂ ਲੈ ਕੇ 9 ਵਜੇ ਤੱਕ ਕਰਦੇ ਆ, ਉਹ ਉਸ ਟਾਈਮ ਕੀਤਾ ਜਾ ਸਕਦਾ, ਫੜੇ ਜਾ ਸਕਦੇ ਨੇ। ਦੂਸਰਾ ਜਿਹੜੇ ਹੋਰ ਨੇ, ਚੋਰ ਉਚੱਕੇ ਨੇ ਜਾਂ ਹੋਰ ਕੋਈ ਐਂਟੀ ਸੋਸ਼ਲ ਐਲੀਮੈਂਟ ਨੇ, ਉਹ ਮਤਲਬ 12 ਵਜੇ ਤੋਂ ਬਾਅਦ ਹਰਕਤ ਕਰਦੇ ਕਿ 11 ਤੋਂ 12, 10 ਤੋਂ 11 ਦਾ ਤਾਂ ਕੋਈ ਸਮਾਂ ਹੀ ਨਹੀਂ ਹੈ ਇੱਥੇ ਗਸ਼ਤ ਕਰਨ ਦਾ।
ਸੜਕਾਂ ਦਾ ਸਰ ਜ਼ਿਕਰ ਕੀਤਾ, ਤੁਸੀਂ ਮੌਜੂਦਾ ਐਮਸੀ ਨੂੰ ਜਾਂ ਕਿਸੇ B&R ਨੂੰ ਜਾਂ ਪੁੱਡਾ ਦੇ ਵਿੱਚ ਮਿਲਿਓ ਜਾਂ ਕਿ ਹੁਣ ਤੱਕ ਗੱਲਬਾਤ ਹੋਈ ਹੈ ਕੋਈ?
ਸਰ, ਮੇਰੀ ਐਮਸੀ 'ਚ ਗੱਲ ਨਹੀਂ ਹੋਈ ਹੈ। ਮੇਰੀ ਮੈਂ ਇੱਕ ਡੀਸੀ ਸਾਹਿਬ ਨੂੰ 4 ਅਪ੍ਰੈਲ ਨੂੰ ਮੈਂ ਮੇਲ ਕੀਤੀ ਹੈ ਤੇ ਇੱਕ ਐਸਐਸਪੀ ਸਾਹਿਬ ਨੂੰ ਕੀਤੀ ਹੈ ਇਹਦੇ ਲਾਈਟਸ ਬਾਰੇ ਤੇ ਆਪਣਾ ਜਿਹੜੇ ਇਹ ਮੌਜੂਦਾ ਹਾਲਾਤ ਨੇ ਗੱਡੀਆਂ ਦੇ ਵਿੱਚ ਜੋ ਵੀ ਉਹਦੇ ਸਾਰਾ ਮੈਂ ਉਹਨਾਂ ਦੇ ਧਿਆਨ 'ਚ ਲੈ ਕੇ ਆਇਆ ਇਸ ਚੀਜ਼।
ਜੀ।
ਕੀ ਰਿਪਲਾਈ ਆਇਆ ਕੋਈ ਉੱਥੋਂ ਜੀ?
ਕੋਈ ਰਿਪਲਾਈ ਨਹੀਂ ਆਇਆ ਸਰ ਉਹਦਾ ਅਜੇ ਤੱਕ।
ਹਾਂ, ਤੇ ਅੱਗੇ ਜੀ ਹੁਣ ਕੀ ਚਾਹੁੰਦੇ ਕੀ ਹੋ ਇਸ ਚੀਜ਼ ਦੇ ਵਿੱਚ?
ਰੂਪ ਰੇਖਾ ਕੀ ਹੈ?
ਮੈਂ ਤੁਹਾਡੇ ਮਾਧਿਅਮ ਦੇ ਥਰੂ ਸਰ ਇਹਨਾਂ ਨੂੰ ਮਤਲਬ ਉਹਨਾਂ ਤੱਕ ਗੱਲ ਪਹੁੰਚਾਉਣਾ ਚਾਹੁੰਦਾ ਹੈਗਾ ਵੀ ਇਹ ਕੰਮ ਇੱਕ ਤਾਂ ਸੜਕ ਦੇ ਜਿਹੜਾ ਹੈ ਇਹ ਪ੍ਰੋਪਰ ਬਣ ਜੇ, ਦੂਸਰੀ ਜਿਹੜੀ ਹੈ ਇੱਥੇ ਪ੍ਰੋਪਰ ਗਸ਼ਤ ਹੋਣੀ ਚਾਹੀਦੀ ਹੈ, ਹੋ ਸਕੇ ਤਾਂ ਇੱਥੇ ਇੱਕ ਪੁਲਿਸ ਪੋਸਟ ਵੀ ਬਣਾਈ ਜਾਵੇ, ਸੋ that ਕਿ ਇੱਕ ਐਂਟੀ ਸੋਸ਼ਲ ਐਲੀਮੈਂਟ ਨੂੰ ਇੱਕ ਡਰ ਹੋਵੇ, ਇੱਕ ਭੈ ਹੋਵੇ ਵੀ ਇੱਥੇ ਪੁਲਿਸ ਖੜ੍ਹੀ ਹੈ।
ਕਿੰਨਾ ਕੁ ਸਰ ਘਰ ਰਿਹਾਇਸ਼ੀ ਉਰੇ ਹੈਗੇ ਆ ਨੀਅਰ ਅਬਾਊਟ?
ਰਿਹਾਇਸ਼ੀ ਸਰ, ਜੇ ਮੈਂ ਅਫਸਰਾਂ ਦੀ ਗੱਲ ਕਰਾਂ ਤਾਂ ਤਕਰੀਬਨ ਤਕਰੀਬਨ 50 ਤੋਂ 60 ਤਾਂ ਅਫਸਰ ਨੇ ਇੱਥੇ, ਤੇ ਬਾਕੀ ਜਿਹੜੇ ਸਿਵਲੀਅਨਸ ਨੇ ਉਹ ਤਾਂ ਕਾਫੀ ਹੈ, ਕੋਠੀਆਂ ਤਾਂ 50-60 ਕੋਠੀਆਂ ਨੇ।
ਚੀਜ਼ ਹੈ।
ਤੇ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਹਨੇਰਾ ਗੁੱਪ ਹੁੰਦਾ, ਤੇ ਰਾਤ ਦੇ ਸਮੇਂ ਲੱਗਦਾ ਨਹੀਂ ਕੋਈ ਲਾਈਟਿੰਗ ਵਗੈਰਾ ਬਿਲਕੁਲ?
ਸਰ, ਕੁਝ ਵੀ ਨਹੀਂ ਹੈ ਇੱਥੇ, ਮਤਲਬ 0% ਵਿਜ਼ੀਬਿਲਟੀ, 0% ਵਿਜ਼ੀਬਿਲਟੀ ਤੇ ਮਤਲਬ ਹੱਥ ਨੂੰ ਹੱਥ ਨਹੀਂ ਦਿਖਦਾ, ਇੰਨਾ ਮਤਲਬ ਗੁੱਪ ਹਨੇਰਾ ਹੁੰਦਾ ਹੈਗਾ ਜੀ।
ਤੇ ਕੀ ਕਹਿਣਾ ਚਾਹੋਗੇ, ਇਸ ਸਮੇਂ ਕੁਝ ਹੋਰ ਵੀ ਨਾਲ ਤੁਹਾਡੇ ਲੋਕ ਜੁੜ ਰਹੇ ਆ? ਕਿਉਂਕਿ ਜਿਹੜੇ ਨਾਲ ਦੇ ਰਿਹਾਇਸ਼ੀ ਨੇ ਜਾਂ ਸਿਵਲਸ ਦੀ ਗੱਲ ਕੀਤੀ ਹੈ, ਕਿਸੇ ਨੇ ਪਹੁੰਚ ਕੀਤੀ ਤੁਹਾਨੂੰ ਵੀ ਕਿਸੇ ਨੂੰ ਹੋਰ ਵੀ ਸਮੱਸਿਆ ਹੋਵੇ?
ਸਰ, ਦੇਖੋ, ਹੋਰਾਂ ਬਾਰੇ ਤਾਂ ਮੈਂ ਨਹੀਂ ਕੋਈ ਟਿੱਪਣੀ ਕਰ ਸਕਦਾ, ਮੈਂ ਤਾਂ ਆਪਣੀ ਟਿੱਪਣੀ ਕਰ ਸਕਦਾ। ਮੈਂ ਇੱਕ ਕੰਪਲੇਂਟ ਦਿੱਤੀ ਸੀਗੀ ਅਪ੍ਰੈਲ ਦੇ ਮਹੀਨੇ ਵਿੱਚ ਤੇ ਉਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਮੈਂ ਸਿਰਫ ਉਹਦੀ ਗੱਲ ਕਰੂੰਗਾ, ਮੈਂ ਦੂਸਰਿਆਂ ਦੀ ਮੈਂ ਗੱਲ ਨਹੀਂ ਕਰ ਸਕਦਾ।
ਠੀਕ ਹੈ sir, thank you very much.